ਕੀ ਨਾਮ ਕੀ ਤੁਹਾਡਾ?
ਬਲਬੀਰ ਸਿੰਘ।
ਤੁਹਾਡਾ ਪਿੰਡ ਕਿਹੜਾ ਇਸ ਵਕਤ?
ਇਸ ਵਕਤ ਕੈਂਕਰਵਾਲੀ ਚੌਕ।
ਤੇ ਪਿੱਛੇ ਕਿਹੜਾ ਪਿੰਡ ਸੀਗਾ ਤੁਹਾਡਾ ਉਸ ਇਲਾਕੇ ਦੇ ਵਿੱਚ? ਜਦੋਂ ਪਾਕਿਸਤਾਨ ਬਣਿਆ, ਉਸ ਵਕਤ ਤੋਂ ਪਹਿਲਾਂ ਕਿਹੜਾ ਪਿੰਡ ਸੀਗਾ ਤੁਹਾਡਾ?
ਬੱਚੀਵਿੰਡ, ਬੱਚੀਵਿੰਡ ਜੱਦੀ।
ਬੱਚੀਵਿੰਡ, ਜੱਦੀ ਪਿੰਡ ਤੁਹਾਡਾ ਬੱਚੀਵਿੰਡ ਹੈ।
ਬੱਚੀਵਿੰਡ।
ਕਿਹੋ ਜਿਹਾ ਹੈਗਾ ਸੀ ਪਿੰਡ? ਕੋਈ ਖੂਹ ਹੈਗਾ ਸੀ ਵਿੱਚ ਜਾਂ ਗੁਰਦੁਆਰਾ ਸਾਹਿਬ ਜਾਂ ਮਸਜਿਦ?
ਬੱਚੀਵਿੰਡ ਚ?
ਹਾਂਜੀ।
ਗੁਰਦੁਆਰਾ ਸਾਹਿਬ ਤੇ ਹੈਗਾ ਸੀ।
ਅੱਛਾ।
ਤੇ ਖੂਹ ਵੀ ਵਿਰਲੇ ਵਿਰਲੇ ਹੈਗੇ ਸੀ।
ਉਸ ਵਕਤ ਤੁਸੀਂ ਅਟਾਰੀ ਦੇਖਿਆ ਹੋਣਾ, ਨਾਲ ਹੀ ਹੈ, ਹੈ ਨਾ?
ਅਟਾਰੀ ਜਿਹੜਾ ਨਾ, ਉਹਦੇ ਨਾਲ ਹੀ ਪਿੰਡ ਕੌਂਕੇ ਆ, ਮੇਰੇ ਤੇ ਸਹੁਰੇ ਸੀ, ਆਉਣ ਜਾਣ ਵਿੱਚੋਂ ਹੀ ਜਾਣ।
ਅੱਛਾ। ਤੇ ਇਹ ਅਟਾਰੀ ਕਿਵੇਂ ਜਿਹਾ ਹੈਗਾ ਸੀ? ਉੱਚੀ, ਸ਼ਾਮ ਸਿੰਘ ਦੀ ਅਟਾਰੀ ਸੁਣਿਆ ਵੀ ਬੜੀ ਉੱਚੀ, ਅਟਾਰੀ ਦਾ ਮਤਲਬ ਹੀ ਉੱਚੀ ਹੈ।
ਹਾਂ, ਵੀ ਸੁਣੀ ਦੀ ਸੀ ਵੀ ਹੁਣ ਨਹੀਂ ਕੁਛ।
ਅੱਛਾ, ਕੋਈ
ਹਾਂ, ਬਾਜ਼ਾਰ ਸੀ ਆਮ ਪਿੰਡਾਂ ਦੇ ਜਿਵੇਂ ਬਾਜ਼ਾਰ ਹੁੰਦੇ ਆ।
ਜਿਹੜੀ
ਸੁਰੰਗ ਵੇਖੀ, ਤੁਹਾਨੂੰ ਕਹਿ ਦਿੱਤਾ ਵੀ ਉਹ ਸੁਰੰਗ ਖੂਹ ਦੇ ਵਿੱਚ ਸੀ, ਇਹ ਨਹੀਂ ਪਤਾ, ਦੱਸਦੇ ਨੇ ਵੀ ਲਾਹੌਰ ਜਾਂਦੀ ਹੈ।
ਅੱਛਾ, ਮਤਲਬ ਆਮ ਵੱਡੇ ਬੰਦੇ ਦੱਸਦੇ ਹੁੰਦੇ ਸੀਗੇ ਵੀ ਇਹ ਲਾਹੌਰ ਜਾਂਦੀ ਹੈ।
ਲਾਹੌਰ ਜਾਂਦੀ ਹੈ।
ਅੰਦਰ ਤੁਸੀਂ ਵੜ ਕੇ ਨਹੀਂ ਵੇਖਿਆ?
ਨਾ, ਨਾ, ਅੰਦਰ।
ਕਿਉਂਕਿ ਬੱਚੇ ਸੀਗੇ, ਬੱਚੇ ਤਾਂ ਕਿਵੇਂ ਜਾ ਸਕਦੇ?
ਖੜੇ ਕੋਲੋਂ ਦੀ ਵਿੱਚ ਕਈ ਬੰਦੇ ਬਣਾਈ ਹੁੰਦੀ। ਹਾਂ।
ਤੇ ਮਾਂ ਪਿਓ ਕੀ ਕੰਮ ਕਰਦੇ ਸੀਗੇ?
ਕੰਮ ਇਹੋ ਜ਼ਿਮੀਂਦਾਰੀ, ਹੋਰ ਕੰਮ ਕੀ।
ਜ਼ਮੀਂਦਾਰਾ ਹੀ ਸੀਗਾ। ਜਦੋਂ ਵੰਡ ਹੋ ਗਈ ਹੈ, ਉਹ ਤੁਹਾਨੂੰ ਯਾਦ ਹੈਗਾ ਵੀ ਤੁਸੀਂ ਉਧਰੋਂ ਆਏ ਸੀਗੇ, ਕੁਝ ਅੱਖਾਂ ਦੇ ਸਾਹਮਣੇ ਦ੍ਰਿਸ਼ ਨਜ਼ਰ ਆਉਂਦਾ ਹੋਵੇ?
ਹਾਂ। ਕੁਛ ਨਹੀਂ ਦੇਖਿਆ ਸੀਗਾ। ਉਦੋਂ ਗਈ ਆਂਹਦੇ ਸੀ ਵੀ ਗੱਡੀ ਜਿਹੜੀ ਆਉਂਦੀ ਹੈ ਨਾ, ਉਹ ਵੱਢ ਫੱਟ ਕਰਕੇ ਗਾਂਹ ਕੱਢਦੇ ਸੀ। ਸੁਣਿਆ ਮੈਂ, ਵੇਖੀ।
ਹਾਂ, ਸੁਣਿਆ ਹੈ, ਮਤਲਬ ਵੇਖਿਆ ਕੁਛ
ਪਿੰਡਾਂ ਦੇ ਵਿੱਚ ਉਹ ਜਾਣ ਵੀ ਜਿਹੜੇ ਉਹ ਲਾਗੇ ਹੋਣਗੇ ਉਹ।
ਇੱਕ ਤਾਂ ਨਾਲੇ ਉਮਰ ਵੀ ਥੋੜ੍ਹੀ ਸੀਗੀ।
ਹਾਂ, ਉਮਰ ਤਾਂ ਬਿਲਕੁਲ ਬੱਚੇ ਹਾਂ।
ਬੱਚੇ ਸੀਗੇ, 6 ਸਾਲ ਦੇ ਬੱਚੇ ਨੂੰ ਕੀ ਯਾਦ ਹੁੰਦਾ?
ਕੁਛ ਵੀ ਨਹੀਂ।
ਤੇ ਲੋਕਾਂ 'ਚ ਪਿਆਰ ਮੁਹੱਬਤ ਕਿਵੇਂ ਸੀ?
ਹਾਂ, ਪਿਆਰ ਮੈਂ ਬਹੁਤ ਵਧੀਆ ਸੀ।
ਕਿਸ ਤਰ੍ਹਾਂ ਦਾ ਤੁਸੀਂ ਜਾਣਦੇ ਹੋ, ਕੋਈ ਤੁਹਾਡੇ ਨਾਲ ਬੀਤਿਆ ਹੋਵੇ, ਪਿਆਰ ਮੁਹੱਬਤ ਦੀ ਗੱਲਾਂ ਤੁਹਾਨੂੰ ਯਾਦ ਹੋਣ ਕੋਈ?
ਇਹ ਟਾਈਮ ਨਹੀਂ ਲੱਭੂਗਾ।
ਉਹ ਟਾਈਮ ਨਹੀਂ ਮਿਲਦਾ।
ਪਿਆਰ ਬਹੁਤ।
ਉਦੋਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਤੁਸੀਂ ਮਿਲੇ ਸੀਗੇ? ਕੋਈ ਯਾਰ ਦੋਸਤ ਯਾਦ ਤਾਂ ਨਹੀਂ ਹੋਣੇ ਤੁਹਾਡੇ? ਕਿਉਂਕਿ ਛੋਟੇ ਸੀਗੇ ਤੇ ਯਾਦ ਨਹੀਂ ਹੋਣੇ।
ਜਦੋਂ 88 ਵਾਲਾ ਮਤਲਬ ਮਰਬੇ ਬੰਦੀ ਹੋਈ ਨਾ, ਤੇ ਉਹ ਮਰਬੇ ਬੰਦੀ ਦੇ ਵਿੱਚ ਕਾਲ ਪੈ ਗਿਆ ਸੀਗਾ, ਜਿਹੜਾ ਮਾਰ ਜਿਹੜੇ ਲੋਕਾਂ ਨੇ ਲੜ ਜੋ ਦਿੱਤੇ ਤੇ ਖਬਰੇ ਕਿਹਨੂੰ ਮਾਰੇ ਨੇ, ਕਿਹਨੂੰ ਨਹੀਂ।
ਹਾਂਜੀ। ਅੱਛਾ।
ਕਾਲ ਪੈ ਗਿਆ। ਉਹ ਫਿਰ ਲਾਗੇ ਪਿੰਡਾਂ ਵਿੱਚ ਕਾਹੀ ਹੁੰਦੀ ਸੀ, ਉਹ ਅਸੀਂ ਜਾਂਦੇ ਰਹੇ ਹਾਂ। ਘਾਹ ਵੱਢ ਕੇ ਲਿਆ ਕੇ ਡੰਗਰਾਂ ਨੂੰ ਪਾਉਂਦੇ ਸੀ। ਅਸੀਂ ਟਾਈਮ ਪਾਸ ਕਰਨਾ।
ਅੱਛਾ, ਇਸ ਤਰ੍ਹਾਂ ਦਾ ਮਾਹੌਲ ਵੀ ਦੇਖਿਆ ਤੁਸੀਂ?
ਹਾਂ।
ਤੇ ਅੱਜ ਮੌਜਾਂ ਹੀ ਮੌਜਾਂ ਹੈਗੀਆਂ ਨੇ ਅੱਜ ਤਾਂ।
ਅੱਜ ਤੇ ਮੌਜਾਂ ਲੱਗੀਆਂ ਇਹ।
ਵੈਸੇ ਅੱਜ ਹਾਲਾਂਕਿ ਮਤਲਬ ਲੋਕ ਕਹਿੰਦੇ ਨੇ ਕਿ ਇਹ ਜ਼ਮਾਨਾ ਠੀਕ ਲੱਗਦਾ ਪਿਆ।
ਠੀਕ ਹੈ।
ਤੁਹਾਨੂੰ ਕੀ ਜਾਪਦਾ ਵੀ ਪਹਿਲੇ ਵਾਲਾ ਠੀਕ ਸੀਗਾ ਕਿ ਅੱਜ ਵਾਲਾ ਠੀਕ ਹੈ?
ਅੱਜ ਵਾਲਾ ਠੀਕ ਆ।
ਉਹ ਕਿਵੇਂ? ਪਹਿਲਾਂ ਪਿਆਰ ਮੁਹੱਬਤ ਜ਼ਿਆਦਾ ਸੀਗੀ, ਤੁਸੀਂ ਦੱਸ ਰਹੇ ਹੋ।
ਉਹ ਯਾਰ, ਆਪਾਂ ਹੁਣ ਵੇਖੋ, ਹੁਣ ਜਾਂਦੇ ਆਪਾਂ ਭਾਵੇਂ ਕਿਤੇ ਚੱਲੀਏ, ਸ਼ਾਮ ਨੂੰ ਘਰੇ ਆ ਜਾਈਦਾ ਨਾ।
ਹਾਂਜੀ।
ਉਦੋਂ ਕੋਈ ਦੂਰ ਜਾਂਦਾ ਸੀ ਤੇ ਚਿੱਠੀਆਂ ਰਾਹ ਪੈਣ, ਕਦੋਂ ਆਵਾਂ, ਕਦੋਂ ਜਾਵਾਂ।
ਅੱਛਾ, ਚਿੱਠੀ ਜਾਂਦੇ ਜਾਂਦੇ ਹਫ਼ਤਾ ਲਾ ਦਿੰਦੀ, 10 ਦਿਨ ਲਾ ਦਿੰਦੀ ਸੀ।
ਗੂੰਜਾਂ ਦੇ ਅੰਮ੍ਰਿਤਸਰ ਦਰਬਾਰ ਸਾਹਿਬ ਪੈਂਦੀਆਂ ਨੇ।
ਹਾਂਜੀ।
ਤੇ ਆਉਂਦੀਆਂ ਆਪਣੇ ਘਰਾਂ 'ਚ, ਕਿੱਡੀ ਬਹੁਤ ਹੋ ਗਿਆ।
ਹਾਂ।
ہے موج کہ نہیں؟
ہن تاں موبائل تے دیکھ لئیے تاں بیٹھے بیٹھے تسیں کینیڈا گل کری جو۔
ننکانہ ਸਾਹਿਬ اودھر آ نا۔ ہاں جی۔ اوہ اودھر دے ویڈیو پاؤندے نیں تے ویکھی دا ویڈیو چ، ہن کی دیکھدے آ۔ ہن موجاں نہیں لگیاں یار، ماں توں اوہ نہیں لبھو۔
تسیں اوہ پنڈ تہاڈے اکھاں دے سامنے آندا ہیگا جیہڑا بچپن چ پیدائش ہوئی سی جتھے تہاڈی؟
اکھاں دے سامنے ای آ، اجے وی جاندے آں، رشتے داری آ۔
اچھا، گئے ہو کدے اوتھے؟
لے جان آؤنے آں، سال چ دو وار جائیدا ای جائیدا، کیونکہ رشتے داری ادھی اوتھے آ۔
اوہناں نے مطلب دھرم کنورٹ کر لیا اپنا۔
ہاں، ہاں، بالکل۔
تے اوہناں دا پیار محبت تہاڈا اوویں ای ملدا اے؟ رشتے دار کیہڑے ہیگے نیں؟ کوئی نام تاں ہونا یاد؟
نام میرے بھرا ای نیں، کجھ تے وچ پورے ہو گئے۔
اچھا۔
اک دو ہیگے نیں، کابل سنگھ۔
کابل سنگھ۔
ہاں۔
اوہ شاید ہو سکدا اوتھے تہاڈی ویڈیو ویکھدے پئے ہون۔
کی پتا۔
جیویں تسیں دس رہے ہو کہ ننکانہ صاحب دے اسیں درشن گھر بیٹھے کر رہے ہاں۔
گھرے بیٹھے کر رہے ہاں کہ نہیں؟
تے تہاڈا میل ملاپ وی اوہ ویڈیو دے راہیں ایویں گھر بیٹھے ای ہوندا پیا ہووے۔
ہوندا ہووے، ہو سکدا۔
ہو سکدا ہے نا؟
اوہ ایہو جیہا ماحول کدے وی نہیں آؤگا۔
ایہو جیہا ماحول کدے نہیں۔
ودھیا، ودھیا۔ ہاں۔ اگے جانا آؤنا، کدوں مڑ اک دوجے نال دکھ سکھ کدوں آوے گا۔ ہفتہ ہفتہ لگ جاندا سی نا۔
ہاں جی۔
تے ہن تے توں شام نوں دلیوں آیا فیر شام نوں گھرے۔
شام نوں گھرے پہنچ جاندا۔
پہنچ جاندا۔
اوہ پنڈ ہن ہیگا اوتھے؟
ہیگا اے۔
اچھا۔
اوہ ساڈا پروار ادھا اوتھے تے ہور کئیاں پنڈ آ بہت تگڑا، 12 پتیاں پنڈ سی۔
اچھا، ایڈا وڈا پنڈ؟
پنڈ بہت زیادہ سی، شہر دا شہر، قصبے دا قصبہ۔
bapu ji, اگے چکی تے اج دی چکی چ کجھ فرق جیہا نظر آندا نا؟
پورا کہ۔
پہلاں کیویں کردے ہوندے سیگے؟
پہلاں خراس ہوندی سی بڑی واہوا، خراساں تے پیہونا۔ ہاں۔ اس توں بعد انجن نے، انجناں تے چکیاں لا لئیاں لوکاں۔ ہاں۔ اس توں بعد لائٹ لگ گئی، ہن لائٹاں تے کم۔
ہن تاں بٹن چھڈو تے اٹ۔
ہاں۔
تے اگے کنک وی وڈھ کے؟
یار، واڈھی ہتھاں تے وڈھدے سی۔
واڈھی ہتھاں تے وڈھدے۔
جس زمیندار دی 200-300 بھری ہوندی سی نا، اوہ تے بنھدے نیں امرتسر۔ ہاں جی۔ آکھنا وڈا زمیندار آ۔ ہن تے 2 کلیاں چ اینا مال نکلی جاندا۔
اونا اوہ اونے چ نکلی جاندا۔
نکلی جاندا نا ہن۔
اگے پرواراں دا وی ایویں ای ہوندا سیگا۔ ہاں۔ اج جیویں کہندے وی دو ای بچے بہت نیں۔
بہت نیں۔
تے اگے کہندے سی، نہیں یار، پروار ہووے تے کوئی
مالک دی دور تے آ آکھنا۔
ہاں، ہن پرانے 12-12 بچے ہیگے نیں۔
پروار پورا بھریا ہونا چاہیدا۔
ہاں، اوہ دی دور تے آ۔ تے اک نوں دسدے۔
ہاں جی، ہاں جی، ہاں جی۔
اج کل تاں ریڑکا، زنانیاں نوں ریڑکنا بڑا اوکھا ہو گیا نا۔
بڑا۔
اگے ہن تاں بٹن چھڈدے آ تے کہندے وی مکھن وی باہر آ گیا۔
یار، تڑکے 4 وجے اٹھنا، ہل لے جانا جوڑ کے، ہاں جی۔ بلداں نال واہنا، تے مساں کلا ہو جانا۔
اودوں ہتھ نال وڈھدے ہوندے سیگے، سریر وی تاں بندا سیگا نا نال۔
نظارہ سیگے۔
اج دے سریر دیکھ لو تے پہلاں والے سریر دیکھ لو، کنا فرق تاں ہیگا۔
جیہڑا واڈھی کر لیندا سی نا، اوہ آہندا 2 سالاں دے ہو گئے۔ اوہ روگ نکل جانا مڑ کے۔ ہاں۔ تے مڑ کے آؤن نہیں دیندے۔
ہن تاں آن ای نہیں دیندے۔
80 ਦੇ ਅੰਦਰ ਬਾਹਰ ਆ ਜਾਂ ਸਾਲ ਵੱਧ ਹੋਈ ਆ, ਘੱਟ ਹੋਈ। ਹਾਂਜੀ। ਸਾਡੇ ਨਾਲ ਦੇ ਟੁਰ ਗਏ ਨੇਂ, ਉਹ ਸਾਨੂੰ ਮਹਾਰਾਜ ਕੀ ਪਤਾ, ਭਾਵੇਂ ਉੱਥੇ ਜਾਂਦੇ ਆ, ਬਾਕੀ ਇਹ ਦਇਆ।
ਵੈਸੇ ਤਾਂ ਕੋਈ ਪਤਾ ਨਹੀਂ ਕਿਸੇ ਦਾ ਕੀ ਹੈ, ਪਰ ਮਾਲਕ ਹਰੇਕ ਤੇ ਕਿਰਪਾ ਰੱਖੇ।
ਕਿਰਪਾ ਰੱਖੇ।
ਕੋਈ ਵੀ ਹੈ, ਉਹਦੇ ਤੇ ਕਿਰਪਾ ਬਣਾਈ ਰੱਖੇ।
ਜਿੰਨਾ ਚਿਰ ਲੱਗੀ ਆ।
ਤੇ ਕਹਿੰਦੇ ਵੀ ਨੇਂ ਕਿ ਕੰਮ ਕਰਨ ਦੇ ਨਾਲ ਉਮਰ ਵੱਧਦੀ ਵੀ ਹੈਗੀ ਹੈ, ਹੈ ਨਾ, ਕਿਉਂਕਿ ਸਰੀਰ ਸੈੱਟ ਰਹਿੰਦਾ ਹੈ।
ਕਈ ਬੰਦੇ AC ਲਾਏ ਨੇਂ, ਉਹ ਏਸੀਆਂ ਦੇ ਥੱਲੇ
ਇਹ ਏਸੀਆਂ ਦੇ ਵਿੱਚ ਤਾਂ ਹੱਡੀ ਜੁੜ ਗਈ।
ਹਾਂ, ਤੇ ਸਾਡੇ ਵਰਗੇ ਵੀ ਭੱਜਦੇ ਆ ਪੱਠੇ, ਬਾਲ ਭੁੱਖਾ ਜਾਂ ਹੁਣ ਭੱਜਦੇ ਆ।
ਤੇ ਬੜੀ ਮਿਹਰਬਾਨੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਜੀ, ਬਹੁਤ ਸ਼ੁਕਰੀਆ।